ਸਤਿ ਸ਼੍ਰੀ ਅਕਾਲ ਦੋਸਤੋ, ਭਦੌੜ ਟੂਰਨਾਮੈਂਟ ਦੀਆਂ ਤਿਆਰੀਆਂ ਹੋ ਰਹੀਆਂ ਨੇ। ਆ ਝੰਡੇ ਝੁੰਡੇ ਤਿਆਰ ਕੀਤੇ ਜਾ ਰਹੇ ਹੈਗੇ ਸਾਰਿਆਂ ਅ, ਪ੍ਰਬੰਧਕੀ ਟੀਮ ਵੱਲੋਂ। ਆ ਤੁਸੀਂ ਸਟੇਡੀਅਮ ਦਾ ਆਪਣਾ ਦੇਖ ਰਹੇ ਹੋ, ਸਟੇਜ ਦੇਖ ਰਹੇ ਹੋਗੇ ਤੇ ਸਾਰੇ ਪੂਰਾ ਜ਼ੋਰ ਲਾ ਲਿਆ ਆ। ਜੀ ਆਇਆਂ ਨੂੰ ਆ ਜਿਹੜਾ ਬਣਿਆ ਵਾ ਆਪਣੀ ਫਲੈਕਸ, ਇਹ ਮੂਹਰੇ ਲੱਗ ਜਾਣੀ ਆ। ਖੇਡਾਂ ਬਣਾਉਣ ਚੰਗੇ ਇਨਸਾਨ, ਇਸ ਕਥਨ ਦਾ ਕਰੋ ਗਿਆਨ, ਜੀ ਆਇਆਂ ਨੂੰ ਕਹਿ ਰਿਹਾ ਹੈਗਾ ਪਬਲਿਕ ਸਪੋਰਟਸ ਕਲੱਬ ਭਦੌੜ। ਤੇ ਜਿਹੜੀਆਂ ਵੀ ਤਿਆਰੀਆਂ ਨੇ ਬਿਲਕੁਲ ਮੁਕੰਮਲ, ਤਾਂ ਲਗਭਗ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਤੇ ਆਹ ਜਿਹੜੇ ਛੋਟੇ ਛੋਟੇ ਬੱਚੇ ਆਪਣਾ ਟਰੈਕ ਤਿਆਰ ਕਰ ਰਹੇ ਹੈਗੇ ਰੇਸਾਂ ਵਾਲਾ, ਜਿਹੜੀ ਵੀ ਕੋਈ ਵੀ ਰੇਸ ਹੋਊਗੀ ਉਹ ਆਹ ਟਰੈਕ ਤੇ ਹੋਣੀ ਹੈਗੀ।
ਖੇਡਾਂ ਭਦੌੜ ਦੀਆਂ ਵਿੱਚ ਜਿਹੜੀਆਂ ਰੇਸਾਂ ਲੱਗਣੀਆਂ, ਬੱਚੇ ਟਰੈਕ ਤਿਆਰ ਕਰ ਰਹੇ ਨੇ।
ਤੇ ਅੱਗੇ ਤੁਸੀਂ ਸੁਣੋ ਆਪਣੇ ਜ਼ਿਲ੍ਹੇ ਦੇ ਅ, ਸਰ ਕੋਚ ਹਰਨੇਕ ਸਿੰਘ ਜੀ ਨਾਲ ਗੱਲਬਾਤ ਹੋਈ ਆ।
ਸੌ ਮੀਟਰ, ਦੋ ਸੌ ਮੀਟਰ ਜਿੰਨੀ ਵੀ ਹੋਊਗੀ, ਅੱਠ ਸੌ ਮੀਟਰ, ਉਹਦੇ ਲਈ ਟਰੈਕ ਤਿਆਰ ਕੀਤਾ ਜਾ।
ਸੁਣੋ, ਦੱਸੋ ਕਿਵੇਂ ਗੱਲਬਾਤ ਲੱਗੀ, ਕਿਵੇਂ ਵਿਚਾਰ ਲੱਗੇ। ਤੇ ਕੱਲ੍ਹ ਨੂੰ ਟਾਈਮ ਨਾਲ ਪੱਠੇ ਪੁੱਠੇ ਵੱਢ ਲਿਓ ਸਾਰੇ ਵੀਰ ਤੇ ਦਸ ਵਜੇ ਨੂੰ ਸਟੇਡੀਅਮ ਦੇ ਵਿੱਚ ਪਹੁੰਚੋ। ਧੰਨਵਾਦ ਜੀ।
ਦੋਸਤੋ, ਇਹ ਨੇ ਸਰ ਹਰਨੇਕ ਸਿੰਘ ਜੀ, ਜ਼ਿਲ੍ਹਾ ਐਥਲੈਟਿਕਸ ਕੋਚ ਨੇ ਜਿਹੜੇ ਆਪਣੇ ਬਰਨਾਲੇ ਤੇ ਬਠਿੰਡੇ ਦੇ। ਕਿਹੜੇ ਕਿਹੜੇ ਸਰ, ਦੱਸੋ ਤੁਸੀਂ?
ਨਹੀਂ ਜੀ, ਮੈਂ ਬਰਨਾਲੇ ਜ਼ਿਲ੍ਹੇ ਦਾ ਜ਼ਿਲ੍ਹਾ ਐਥਲੈਟਿਕ ਕੋਚ। ਮੇਰੀ ਜਿਹੜੀ ਡਿਊਟੀ ਇੱਥੇ ਪਬਲਿਕ ਸਟੇਡੀਅਮ ਭਦੌੜ ਵਿਖੇ ਲਗਾਈ ਗਈ ਹੈ। ਜਿਹੜਾ ਕੱਲ੍ਹ ਨੂੰ ਟੂਰਨਾਮੈਂਟ ਹੋ ਰਿਹਾ ਸਪੋਰਟਸ ਕਲੱਬ ਦਾ ਭਦੌੜ ਦਾ, ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਜੋ ਬੱਚਿਆਂ ਦੇ ਇਵੈਂਟ ਹੋਣੇ ਆ ਐਥਲੈਟਿਕਸ ਦੇ, ਉਹਨਾਂ ਲਈ ਟਰੈਕ ਦੀ ਤਿਆਰੀ ਕਰ ਰਹੇ ਹਾਂ।
ਠੀਕ ਹੈ ਸਰ, ਇਹ ਕਿ- ਕਿੰਨੇ ਕਿੰਨੇ ਮੀਟਰ ਦੇ ਹੋ ਰਿਹਾ ਜੀ ਤਿਆਰ?
ਇੱਥੇ ਜੀ ਜਿਹੜਾ ਅ, ਲੜਕਿਆਂ ਦਾ ਜਿਹੜਾ ਕੰਪੀਟੀਸ਼ਨ ਆ ਜੀ, ਉਹ ਸੌ, ਦੋ ਸੌ, ਚਾਰ ਸੌ, ਅੱਠ ਸੌ ਮੀਟਰ ਹੋਣਾ।
ਹਾਂਜੀ।
ਜਿਹੜੀਆਂ ਲੜਕੀਆਂ ਉਹਨਾਂ ਦਾ ਸੌ, ਦੋ ਸੌ, ਅੱਠ ਸੌ ਮੀਟਰ ਹੋਣੀ ਆ ਤੇ ਇੱਕ ਬਾਰਾਂ ਸਾਲ ਦੀਆਂ ਲੜਕੇ ਲੜਕੀਆਂ ਦਾ ਇਵੈਂਟ ਹੋਣਾ, ਜਿਹਦੇ ਵਿੱਚ ਸੌ ਤੇ ਦੋ ਸੌ ਮੀਟਰ।
ਠੀਕ ਹੈ। ਇਹ ਸਰ ਕਿੰਨੇ ਵਜੇ ਤੋਂ ਸਵੇਰੇ ਸ਼ੁਰੂ ਹੋ ਜਾਊਗਾ ਜੀ ਸਿਸ-
ਇਹ ਜੀ ਕੱਲ੍ਹ ਨੂੰ ਅ, ਮੰਨ ਲਓ ਕਿ ਅਠਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਠੀਕ ਸਟਾਰਟ ਹੋ ਜਾਊਗਾ ਜੀ। ਜੋ ਪਹਿਲਾਂ ਐਥਲੈਟਿਕ ਦਾ ਕੰਪੀਟੀਸ਼ਨ ਆ, ਤਾਂ ਪਹਿਲਾਂ ਉਹ ਸਵੇਰੇ ਗਿਆਰਾਂ ਵਜੇ ਸਟਾਰਟ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਸਰ, ਧੰਨਵਾਦ ਜੀ।